ਲੀਡਰਸ਼ਿਪ ਬੈਠੀ ਹੈ। ਸੋ ਮੈਂ
ਇਸ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਜੀ, ਲੋਧੀ ਨੰਗਲ ਸਾਹਿਬ, ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਅਰਵਿੰਦਰ ਸਿੰਘ
ਸਿੰਘ ਲੱਖੀ ਸਾਹਿਬ, ਜਿਹੜੇ ਇਸ ਹਲਕੇ ਤੋਂ ਇੱਥੇ ਇਕੱਠੇ ਹੋਏ ਹੈ, ਪਿਛਲੇ ਦਿਨੇ
ਆ ਗਏ, ਮਜੀਠੀਆ ਸਾਹਿਬ ਵੀ ਆ ਗਏ, ਸੌਰੀ ਮੈਂ ਦੇਖਿਆ ਤੇ ਘੱਟ ਵੋਟਾਂ ਪਈਆਂ। ਬਸਪਾ ਚ ਜਾ ਕੇ ਜ਼ਿਆਦਾ ਵੋਟਾਂ ਪੈਣ ਤਾਂ ਤੁਹਾਨੂੰ ਮੈਂ ਯੋਧੇ ਸਮਝਾਂਗੀ। ਇੱਕ ਵਾਰੀ ਐਡੀ
ਸਿੰਘ ਲੱਖੀ ਸਾਹਿਬ, ਜਿਹੜੇ ਇਸ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਇੱਥੇ ਇਕੱਠੇ ਹੋਏ ਹੈ, ਪਿਛਲੇ ਦਿਨੇ
ਥਰਮਲ ਪਲਾਂਟ ਬੰਦ ਕਰ ਦਿਓ, ਪਰਾਲੀ ਸਾੜਨਾ ਬੰਦ ਕਰਾਓ, ਪੰਜਾਬ ਦੀ ਪਾਣੀ ਐਸਵਾਈਐਲ ਕਨਾਲ ਬਣਾਓ। ਇੱਥੇ ਆ ਕੇ ਕੁਛ ਕਹਿੰਦਾ, ਫਿਰ ਕਹਿੰਦਾ ਮੈਂ ਗਰੰਟੀ, ਕੇਜਰੀਵਾਲ ਦੀ ਪਹਿਲੀ ਗਰੰਟੀ, ਦੂਜੀ ਗਰੰਟੀ। ਕੀ ਪੰਜਾਬੀ ਕੀ ਖਾਲਸਾ ਜੀ, ਆਪਾਂ ਹੁਣ ਉਹਦੇ ਤਰਫ ਦੇਖਾਂਗੇ ਗਰੰਟੀ ਕਿਹੜੀ ਦਿੰਦਾ।
ਬਲਬੀਰ ਸਿੰਘ ਮਿਆਣੀ ਜੀ, ਅੱਗੇ ਹੋ ਜਾਓ ਜੀ, ਜਿਨ੍ਹਾਂ ਦਾ ਇਸ ਹਲਕੇ ਦੇ ਵਿੱਚ ਬਹੁਤ ਵੱਡਾ ਅਸਰ ਹੈ।
ਚੌਧਰੀ ਸਾਹਿਬ ਥੋੜੇ ਅੱਗੇ ਆਇਓ,
ਕੁਝ ਕਾਰਨਾਂ ਕਰਕੇ
ਅੱਗੇ ਆਇਓ।
ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਵੱਡੇ ਜਿਹੜਾ ਕੱਲ ਕੈਬਨਿਟ ਬੈਠਕ ਹੋਈ ਹੈ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਆ ਸਾਰੇ ਗੁਨੇਗਾਰ ਕਾਂਗਰਸ ਹੈ। ਨਾ ਇਹਨਾਂ ਨੇ ਬਿਜਲੀ ਦਾ ਪ੍ਰਬੰਧ ਕੀਤਾ ਹੈ, ਨਾ ਇਹਨਾਂ ਨੇ ਕੋਈ ਇਨਕਰੀਜ਼ ਕੀਤੀ ਕਪੈਸਿਟੀ। ਹੁਣ 12 12 ਰੁਪਏ ਤੇ ਖਰੀਦ ਰਹੇ ਹੈ ਤੇ ਕਿੱਡਾ ਵੱਡਾ ਨੁਕਸਾਨ। ਅੱਜ ਅਖਬਾਰ 'ਚ ਪੜਿਆ 250 ਕਰੋੜ ਦਾ ਨੁਕਸਾਨ ਹੋਇਆ।
ਸਰ, ਮੇਘਾਲੇ ਦੇ ਵਿੱਚ ਜਿਹੜੇ ਸਿੱਖ ਹੈ ਉਹਨਾਂ ਨੂੰ ਉੱਥੋਂ ਜਿਹੜਾ ਹੈਗਾ ਇੱਕ ਕਲੋਨੀ ਦੇ ਵਿੱਚੋਂ ਪਲਾਇਨ ਕੀਤਾ ਜਾ ਰਿਹਾ, ਉਸ ਨੂੰ ਲੈ ਕੇ
ਅਸੀਂ ਪਹਿਲੇ ਵੀ ਆਪਣੀ ਡੈਲੀਗੇਸ਼ਨ ਭੇਜੀ ਤੇ ਹੁਣ ਵੀ ਕਹਿੰਦੇ ਆ ਉਹਨੂੰ ਕੱਢਿਆ ਨਹੀਂ ਜਾਣਾ ਚਾਹੀਦਾ।
ਪਿੱਛੇ ਵੀ ਮੇਘਾਲਿਆ ਦੇ ਵਿੱਚ, ਸ਼ਿਲੌਂਗ ਦੇ ਵਿੱਚ ਇਹਨਾਂ ਲੋਕਾਂ ਨਾਲ ਹੀ ਜਿਹੜੇ 150 ਸਾਲ ਤੋਂ ਬੈਠੇ ਹੋਏ ਆ ਅੰਗਰੇਜ਼ਾਂ ਤੋਂ ਪਹਿਲਾਂ ਦੇ, ਉਦੋਂ ਉਹਨਾਂ ਨੂੰ ਪਾਸੇ ਬਿਠਾਏ ਸੀ ਜਿਹਦੀ ਕੋਈ ਕੀਮਤ ਨਹੀਂ ਸੀ, ਪਰ ਉਹ ਆਬਾਦੀ ਚ ਆਉਣ ਕਰਕੇ ਕੀਮਤੀ ਜਗ੍ਹਾ ਬਣ ਗਈ। ਅੱਜ ਭੂ ਮਾਫੀਏ ਜਿਹੜੇ ਆ ਉਹਨਾਂ ਨੂੰ ਉੱਥੋਂ ਉਜਾੜਨਾ ਚਾਹੁੰਦੇ ਆ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਅਸੀਂ ਕਮਿਊਨਿਟੀ ਮਿਸ਼ਨ ਦੇ ਚੇਅਰਮੈਨ ਨੂੰ ਵੀ, ਸੁਨੇਹਾ ਕਮਿਸ਼ਨ ਦੇ ਚੇਅਰਮੈਨ ਨੂੰ ਵੀ ਸੁਨੇਹਾ ਭੇਜ ਦਿੱਤਾ, ਉਹਨਾਂ ਨੇ ਨੋਟਿਸ ਲੈ ਲਿਆ। ਔਰ ਮੈਂ ਸਮਝਦੀ ਹਾਂ ਕਿ ਜੇ ਕੋਈ ਐਸੀ ਗੱਲ ਹੋਈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਵਫਦ ਗਿਆ ਸੀ, ਪਹਿਲਾਂ ਵੀ ਉਹਨੂੰ ਸਟੈਂਡ ਲਿਆ ਸੀਗਾ ਤੇ ਅਸੀਂ ਉੱਜੜ ਨਹੀਂ ਸੀ ਤੇ ਅੱਜ ਵੀ ਅਸੀਂ ਉਹੀ ਉਸੇ ਤਰ੍ਹਾਂ ਰਵਾਂਗੇ।